ਅੜ ਜਾਲੇ ਪਹਿਲਾਂ ਫੇਰ ਮਿਲਿਆ ਨਹੀਂ ਹਲੇ।
ਹਾਂਜੀ।
ਕੇ ਹੋ ਰਿਹਾ।
ਅੱਜ ਬੜੀ ਖੁਸ਼ੀ ਹੋਈ ਹੈ, ਮਨ ਨੂੰ ਬੜੀ
ਬੋਲਦੇ ਬੋਲਦੇ ਬਣਾ।
ਬੜੀ ਬੁਲਬੁਲੇ ਹੋਏ ਅੱਜ ਮਨ ਨੂੰ ਕਿ ਖਨੌਰੀ ਬਾਰਡਰ ਦੇ ਉੱਤੇ ਜੋ 111 ਦਾ ਜਥਾ ਜਗਮੀਤ ਡੱਲੇਵਾਲ ਸਾਹਿਬ ਨੂੰ ਪਾ ਕੇ 112 ਦਾ ਜਥਾ ਅੱਜ ਬਾਰਡਰ ਲਾਈਨ ਦੇ ਉੱਤੇ ਖਨੌਰੀ ਦੀ ਜਮ੍ਹਾਂ ਜਿੱਥੇ ਸਾਡੀ ਮੋਦੀ ਨੇ ਫੋਰਸ ਲਾਈ ਹੈ, ਉੱਥੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਆ, ਜਿਨ੍ਹਾਂ ਦੇ ਵਿੱਚ ਸਾਡੇ 10 ਤੋਂ 11 ਸਾਬਕਾ ਫੌਜੀ ਵੀ ਹਨ। ਬੜੀ ਖੁਸ਼ੀ ਹੋਈ ਹੈ। ਬਹਿਣਾ ਤਾਂ ਮੈਂ ਵੀ ਸੀਗਾ, ਮੈਂ ਲੇਟ ਹੋਣ ਕਰਕੇ ਅੱਜ ਪਹੁੰਚਿਆ ਤੇ ਬਹੁਤ ਖੁਸ਼ੀ ਹੋਈ ਹੈ ਕਿ 22 ਸਿੱਖ ਦੇ, 17 ਸਿੱਖ ਦੇ, ਮੈਗਾਜ਼ਨ ਦੇ, 4 ਮੈਗਾਜ਼ਨ ਦੇ ਤੇ ਹੋਰ ਸਾਡੀਆਂ ਸਿੱਖ ਰੈਜੀਮੈਂਟ ਦੇ ਖਾਸ ਕਰਕੇ ਤੇ ਸੁਖਵਿੰਦਰ ਸਿੰਘ ਜੀ ਮਾਸਟਰ ਪਲਟੂਨ 22 ਸਿੱਖ, 17 ਸਿੱਖ ਤੇ ਸੂਬੇਦਾਰ ਸੁੱਚਾ ਸਿੰਘ 22 ਸਿੱਖ ਆਰਸੀਐਲ ਪਲਟੂਨ,
ਆਹੋ ਆਹੋ
ਸ਼ਮਸ਼ੇਰ ਸਿੰਘ ਆਰਮਡ
ਹਾਂ ਹਾਂ ਹਾਂ।
8 ਸਿੱਖ 4 ਮੈਗਾਜ਼ਨ।
ਅੱਛਾ ਅੱਛਾ, ਨਹੀਂ ਮੇਰੇ ਨਾਲ ਤਾਂ ਕਾਫੀ ਮੇਰੀ ਮਾਟਰ ਦੇ ਕਾਫੀ ਟੱਚ ਨੇ।
ਸਾਰੇ ਹੋਰ ਵੀ ਸਾਡੇ ਸਾਬਕਾ ਸੈਨਿਕ ਬੈਠੇ ਹੋਏ ਆ। ਸਾਡੇ ਜਿਹੜੇ ਮੇਨ ਸੁਖਜੀਤ ਸਿੰਘ ਜੀ ਹਰਦੋ ਝੰਡਾ, ਸਾਡੇ ਉਹ ਫੌਜੀਆਂ ਦੇ ਵੀ ਲੀਡਰ ਆ ਤੇ ਕਿਸਾਨ ਯੂਨੀਅਨ ਦੇ ਲੀਡਰ ਹੈ, ਤੇ ਉਹ ਵੀ ਇੱਥੇ ਬੈਠੇ ਹੋਏ ਆ।
ਕਸ਼ਮੀਰਾ ਵੀ ਆਇਆ ਸੀ, ਗੁਰਦਾਸਪੁਰ ਦਾ ਨਾ ਕਸ਼ਮੀਰਾ ਵੀ ਆਇਆ ਸੀ।
ਬੜਾ ਮਨ ਨੂੰ ਸਰੂਰ ਮਿਲਿਆ ਕਿ ਅਸੀਂ ਕਿਸਾਨ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜਿਹਦੇ ਵਿੱਚ ਸਾਡੇ ਸਾਬਕਾ ਸੈਨਿਕ ਵੀ 10 ਤੋਂ 12 13 ਸਾਬਕਾ ਸੈਨਿਕ ਇੱਥੇ ਧਰਨੇ 'ਚ ਸ਼ਾਮਲ ਹੈ, ਜਿਹੜੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਕੱਲ 15 ਤਰੀਕ ਨੂੰ।
81 ਵਾਲਾ। ਹਾਂ, ਉਹ ਆਏ ਉਧਰ ਸਾਰੇ ਇੱਥੇ। ਮੈਂ ਵੀ ਆਈ, ਉਹ ਜਸਵੀਰ ਆਰਤੀ ਦਾ ਸੀ ਨਾ। ਨੰਬਰ ਲਿਖੋ ਮੇਰਾ,
ਤੇ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਵੀ ਇਹਦੇ ਵਿੱਚ ਯੋਗਦਾਨ ਪਾਇਆ ਹੈ।
83463।
ਤੇ ਮੈਂ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖੋ ਕਿੱਡੀ ਪਵਿੱਤਰ ਜਗ੍ਹਾ ਹੈ। ਇੱਥੇ ਕੁਰਾਨ ਨੂੰ ਮੰਨਣ ਵਾਲੇ ਵੀ ਬੈਠੇ ਆ, ਬਾਈਬਲ ਨੂੰ ਮੰਨਣ ਵਾਲੇ ਵੀ ਬੈਠੇ ਆ, ਗੀਤਾ ਨੂੰ ਮੰਨਣ ਵਾਲੇ ਵੀ ਬੈਠੇ ਆ, ਤੇ ਜਿਹੜੇ ਸਾਰੇ ਧਰਮਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਵੀ ਇੱਥੇ ਬੈਠੇ ਆ। ਇਹ ਐਡੀ ਪਵਿੱਤਰ ਜਗ੍ਹਾ ਹੈ, ਇੱਥੇ ਜ਼ਰੂਰ ਤੁਸੀਂ 10 ਤੋਂ 20 ਘੰਟੇ ਜ਼ਰੂਰ ਲਾ ਕੇ ਜਾਓ, ਤੁਹਾਡਾ ਜੀਵਨ ਸਫਲ ਹੋ ਜਾਊਗਾ।
ਹਾਂਜੀ ਹਾਂਜੀ, 45229।
ਔਰ ਤੁਸੀਂ ਕੱਲ ਨੂੰ ਕਿਤੇ ਪੰਚਾਇਤ 'ਚ ਜਾਂ ਪਿੰਡ 'ਚ ਜਾਂ ਬਾਹਰ ਕਿਤੇ ਵੀ ਕਹਿਣ ਜੋਗਰੇ ਹੋ ਜਾਵਾਂਗੇ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਗਏ ਸੀ ਜਾਂ ਸ਼ੰਭੂ ਬਾਰਡਰ ਦੇ ਉੱਤੇ ਗਏ ਸੀਗੇ ਤੇ ਅਸੀਂ ਉੱਥੇ ਹਾਜ਼ਰੀ ਲਵਾ ਕੇ ਆਏ ਸੀ, ਉੱਥੋਂ ਦਾ ਅੰਨ ਪਾਣੀ ਖਾ ਕੇ ਆਏ ਸੀਗੇ, ਯੋਗਦਾਨ ਪਾ ਕੇ ਆਏ ਸੀ। ਨਹੀਂ ਤਾਂ ਤੁਹਾਨੂੰ ਕਿਤੇ ਢੋਈ ਨਹੀਂ ਮਿਲਣੀ ਸਾਬਕਾ ਸੈਨਿਕੋ। ਔਰ ਕਿਸਾਨ ਵੀਰ ਆ ਜਿਹੜੇ ਘਰੇ ਘਰੀ ਬੈਠੇ ਆ, ਮੁਲਾਜ਼ਮ ਵਰਗ ਜਾਂ ਹੋਰ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿੰਨਾ ਵੀ ਟਾਈਮ ਨਿਕਲਦਾ ਹੈ, ਓਨਾ ਟਾਈਮ ਕੱਢ ਕੇ ਤੁਸੀਂ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।